ਗਰਮੀ ਦਾ ਮੌਸਮ ਹੈ, ਸਭ ਨੂੰ ਪਤਾ ਬਹੁਤ ਗਰਮੀ ਪੈ ਰਹੀ ਹੈ ਕਿ ਜਿਹਦੇ ਵਿੱਚ ਲੋਕ ਲੂ ਨਾਲ ਬਿਮਾਰ ਹੋ ਰਹੇ ਨੇ।
ਪਿੱਛੇ ਨਾ ਗਿੱਚੀ 'ਚ ਜੇ ਧੁੱਪ ਲੱਗ ਜੇ ਤਾਂ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਹੂੰ ਹੂੰ।
ਕਈ ਵਾਰੀ ਬੰਦੇ ਦੀ ਬੇਹੋਸ਼ੀ, ਡੈਥ, ਇੱਦਾਂ ਦੇ ਕੇਸ ਵੀ ਦੇਖੇ ਗਏ ਨੇ।
ਅੱਛਾ ਜੀ।
ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨਾ ਚਾਹੀਦਾ? ਸਵੇਰੇ ਸਵੇਰੇ ਉੱਠ ਕੇ ਖੀਰਾ ਖਾਵੇ, ਗਾਜਰ ਖਾਵੇ, ਮੂਲੀ ਖਾਵੇ, ਉਹ 'ਚ ਟਮਾਟਰ ਪਾਵੇ, ਉਹਦੇ ਵਿੱਚ ਪੱਤੇ ਪੁੱਤੇਦਾਰ ਸਬਜ਼ੀਆਂ ਪਾ ਕੇ ਕੱਟ ਵੱਢ ਕੇ ਉਹ 'ਚ ਨਿੰਬੂ ਨਮਕ ਲਾ ਕੇ ਉਹਨੂੰ ਖਾਇਆ ਕਰੇ ਸਵੇਰੇ ਸਵੇਰੇ।
ਹੂੰ। ਹੂੰ।
ਫਿਰ ਉੱਥੋਂ ਫਿਰ ਥੋੜ੍ਹੀ ਜਿਹੀ ਕਤੀਰਾ ਗੂੰਦ ਰਾਤ ਨੂੰ ਜਿਹੜੀ ਭਿਉਂ ਕੇ ਰੱਖੀ ਆ, ਉਹ ਵੀ ਸਲਾਦ 'ਚ ਹੀ ਪਾ ਲਵੇ।
ਅੱਛਾ ਜੀ।
ਚੀਆ ਸੀਡ ਇੱਕ ਚਮਚਾ, ਉਹ ਵੀ ਸਲਾਦ 'ਚ ਪਾ ਲਵੇ।
ਹੂੰ।
ਜੈਤੂਨ ਦਾ ਤੇਲ ਇੱਕ ਦੋ ਚਮਚੇ ਪਾ ਲਵੇ। ਐਂ ਬਾਟਾ ਜਿਹਾ ਬਣਾ ਕੇ ਸਵੇਰੇ ਸਵੇਰੇ ਆਪ ਖਾਵੇ, ਨਾਲੇ ਆਪਦੇ ਘਰ ਪਰਿਵਾਰ ਨੂੰ ਖਿਲਾਵੇ, ਤਾਂ ਉਹਦੇ ਨਾਲ ਲੂ ਲੱਗਣ ਦਾ ਮਤਲਬ ਹੀ ਨਹੀਂ ਹੈ।
ਹੂੰ। ਹੂੰ।
ਇਹ ਇਹ ਬਣਾਇਆ ਜੀ ਇੱਦਾਂ ਪਾਊਚ, ਇੱਕ ਪਾਊਚ ਇੱਦਾਂ ਖੋਲ੍ਹਣਾ, ਸਵੇਰੇ ਸਵੇਰੇ ਇੱਕ ਕੋਸੇ ਜਿਹੇ ਪਾਣੀ 'ਚ ਪਾਉਣਾ।
ਅੱਛਾ।
ਇਹ ਉਹ ਚੀਜ਼ਾਂ ਨੇ ਜਿਹੜੇ ਮਤਲਬ ਕੈਂਸਰ ਦੇ ਮਰੀਜ਼ ਨੇ ਉਹਨਾਂ ਨੂੰ, ਜਾਂ ਕਹਿ ਲਓ ਕਿ ਜਿਹੜੇ ਥਕਾਵਟ ਦੇ, ਕਿਸੇ ਤਰ੍ਹਾਂ ਦੀ ਬਿਮਾਰੀ ਲੱਗ ਹੀ ਨਹੀਂ ਸਕਦੀ।
ਅੱਛਾ ਜੀ। ਹੂੰ।
ਇਹ ਸਾਰਾ ਮਤਲਬ ਇਹਦਾ ਇੱਕ ਇੱਕ ਤੀਹ ਐਮ ਐਲ, ਮਤਲਬ ਉੱਪਰ ਢੱਕਣ ਹੈ ਤੀਹ ਐਮ ਐਲ ਦਾ, ਇਹਨੂੰ ਐ ਗਲਾਸ 'ਚ ਪਾਉਣਾ, ਇਹ 'ਚ ਦੋ ਵਾਰੀ ਢੱਕਣ ਭਰ ਕੇ ਤੀਹ ਦੀ ਜਗ੍ਹਾ ਸੱਠ ਐਮ ਐਲ ਪਾਣੀ ਪਾ ਦੇਣਾ। ਬੱਚੇ ਚਾਅ ਨਾਲ ਪੀਂਦੇ ਆ ਜੀ, ਔਰ ਸਾਰੇ ਫਰੂਟ ਸਭ ਦਾ ਅਰਕ ਮਿਲ ਗਿਆ ਉਹਨਾਂ ਨੂੰ, ਹਰ ਪੱਤੇ ਦਾ ਉਹਨੂੰ ਅਰਕ ਮਿਲ ਜਾਂਦਾ ਬੱਚੇ ਨੂੰ।
ਹੂੰ ਹੂੰ ਹੂੰ।
ਮਤਲਬ ਇਹ ਚੀਜ਼ ਦਿੱਤੀ, ਇਹ ਬਲੱਡ ਨੂੰ ਇਨਕਰੀਜ਼ ਕਰਦਾ। ਜਿਨ੍ਹਾਂ ਦੇ ਬੱਚੇ ਕਹਿੰਦੇ ਨੇ ਬੱਚਿਆਂ ਦਾ ਮਾਇੰਡ ਨਹੀਂ ਸ਼ਾਰਪ ਹੈਗਾ, ਇਹ ਉਸ ਚੀਜ਼ ਨੂੰ ਸ਼ਾਰਪ ਕਰਦਾ।
ਹੂੰ, ਪਿਉਰੀਫਾਈ ਬਲੱਡ ਹੈ।
ਇਹ ਸਾਰੇ ਮੈਂ ਤੁਹਾਨੂੰ ਦੱਸਣੇ ਸੀਗੇ ਕਿ ਲੂ ਤੋਂ ਬਚਾਉਣ ਲਈ ਬਹੁਤ ਜ਼ਬਰਦਸਤ ਚੀਜ਼ਾਂ ਨੇ ਇਹ।
ਅੱਛਾ।
ਨਾਰੀਅਲ ਜਿਹੜਾ ਹੁੰਦਾ ਕੱਚਾ ਨਾਰੀਅਲ ਦੇ ਛੋਟੇ ਛੋਟੇ ਟੁਕੜੇ ਛੋਟੇ ਛੋਟੇ ਟੁਕੜੇ ਕਰਕੇ ਮਿਕਸੀ 'ਚ ਪਾ ਲਓ, ਉਹਦੇ ਵਿੱਚ ਇੱਕ ਕੱਪ ਪਾਣੀ ਪਾਓ, ਡੇਢ ਕੱਪ ਪਾਣੀ ਪਾ ਲਓ, ਉਹਨੂੰ ਗ੍ਰਾਈਂਡ ਕਰ ਦਿਓ ਪੂਰਾ।
ਹੂੰ।
ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਉਹਨੂੰ ਕੱਪੜੇ 'ਚ ਪਾ ਕੇ ਨਿਚੋੜ ਲਓ, ਬਰੀਕ ਕੱਪੜੇ 'ਚ ਨਿਚੋੜ ਨਿਚੋੜ ਕੇ ਉਹਦਾ ਕੱਢ ਲਓ ਥੱਲੇ। ਜਿਹੜਾ ਉਹ ਦੁੱਧ ਨਿਕਲੂਗਾ, ਕੋਈ ਵੀ ਦੁੱਧ ਉਹਦੇ ਮੁਕਾਬਲੇ ਮਿਨਰਲ ਨਹੀਂ ਹੋ ਸਕਦਾ, ਕਿਸੇ ਵੀ ਦੁੱਧ 'ਚ ਉਹਦੇ ਮੁਕਾਬਲੇ ਤੱਤ ਨਹੀਂ ਹੋ ਸਕਦੇ। ਉਹਨੂੰ ਕਿਸੇ ਲੈਬ 'ਚ ਟੈਸਟ ਕਰਾ ਲਿਓ।
ਅੱਛਾ। ਜਿਹੜਾ ਕੋਕੋਨਟ ਵਾਲਾ।
ਕੋਕੋਨਟ ਮਿਲਕ ਤਾਂ ਗਰਮੀ ਪੈ ਰਹੀ ਹੈ, ਉੱਤੋਂ ਚਾਹ ਪੀ ਜਾਂਦੇ ਨੇ ਲੋਕ, ਫਿਰ ਗਰਮ ਚੀਜ਼ਾਂ ਖਾਂਦੇ ਵੀ ਆ।
ਹੂੰ।
ਕਈ ਚੀਜ਼ਾਂ ਗਰਮ ਐਸੀਆਂ ਖਾਂਦੇ ਨੇ ਜਿਵੇਂ ਕਈਆਂ ਨੂੰ ਪਤਾ ਹੀ ਨਹੀਂ ਆ, ਜਿਹੜੇ ਮੋਮੋਜ਼ ਆ ਜਾਂ ਜਿਹੜੇ ਆਲੂ ਵਾਲੀਆਂ ਟਿੱਕੀਆਂ ਟੁੱਕੀਆਂ, ਬਰਗਰ, ਪੀਜ਼ੇ, ਇਹ ਚੀਜ਼ਾਂ ਦੇ ਵਿੱਚ ਬਹੁਤ ਗਰਮਾਇਸ਼ ਹੁੰਦੀ ਆ।
ਅੱਛਾ ਜੀ। ਅੱਛਾ।
ਇਹ 'ਚ ਮੈਦਾ ਹੁੰਦਾ, ਮੈਦਾ ਹਮੇਸ਼ਾ ਤੁਹਾਡੇ ਮਿਹਦੇ ਨੂੰ ਖਰਾਬ ਕਰਦਾ। ਅੱਛਾ, ਹੁਣ ਕੀ ਹੁੰਦਾ, ਬੰਦਾ ਧੁੱਪ 'ਚ ਚੱਲ ਰਿਹਾ, ਲੂਹ 'ਚ ਚੱਲ ਰਿਹਾ, ਪਿੱਛੇ ਨਾ ਗਿੱਚੀ 'ਚ ਜੇ ਧੁੱਪ ਲੱਗ ਜੇ ਤਾਂ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਹੂੰ। ਹੂੰ।
ਕਈ ਵਾਰੀ ਬੰਦੇ ਦੀ ਬੇਹੋਸ਼ੀ, ਡੈਥ, ਇੱਦਾਂ ਦੇ ਕੇਸ ਵੀ ਦੇਖੇ ਗਏ ਨੇ।
ਅੱਛਾ ਜੀ।
ਲੂ ਲੱਗਣਾ ਤਾਂ ਇੱਕ ਗਰਮੀ ਪੈਣਾ, ਇਹ ਬੁਖਾਰ ਚੜ੍ਹਨਾ, ਇਹ ਇੱਕ ਬਹੁਤ ਡੇਂਜਰਸ ਹੋ ਜਾਂਦਾ। ਇਹਦੇ ਵਾਸਤੇ ਜਦੋਂ ਅਸੀਂ ਬਹੁਤ ਗਿਆਨ ਅਧਿਐਨ ਕੀਤਾ ਕਿ ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨਾ ਚਾਹੀਦਾ, ਸਵੇਰੇ ਸਵੇਰੇ ਉੱਠ ਕੇ ਖੀਰਾ ਖਾਵੇ, ਗਾਜਰ ਖਾਵੇ, ਮੂਲੀ ਖਾਵੇ, ਉਹ 'ਚ ਟਮਾਟਰ ਪਾਵੇ, ਉਹਦੇ ਵਿੱਚ ਪੱਤੇ ਪੁੱਤੇਦਾਰ ਸਬਜ਼ੀਆਂ ਪਾ ਕੇ ਕੱਟ ਵੱਢ ਕੇ ਉਹ 'ਚ ਨਿੰਬੂ ਨਮਕ ਲਾ ਕੇ ਉਹਨੂੰ ਖਾਇਆ ਕਰੇ ਸਵੇਰੇ ਸਵੇਰੇ।
ਹੂੰ। ਹੂੰ।
ਫਿਰ ਉੱਥੋਂ ਫਿਰ ਥੋੜ੍ਹੀ ਜਿਹੀ ਕਤੀਰਾ ਗੂੰਦ ਰਾਤ ਨੂੰ ਜਿਹੜੀ ਭਿਉਂ ਕੇ ਰੱਖੀ ਆ ਉਹ ਵੀ ਸਲਾਦ 'ਚ ਹੀ ਪਾ ਲਵੇ।
ਅੱਛਾ ਜੀ।
ਚੀਆ ਸੀਡ ਇੱਕ ਚਮਚਾ ਉਹ ਵੀ ਸਲਾਦ 'ਚ ਪਾ ਲਵੇ, ਜੈਤੂਨ ਦਾ ਤੇਲ ਇੱਕ ਦੋ ਚਮਚੇ ਪਾ ਲਵੇ।
ਹੂੰ।
ਐਂ ਬਾਟਾ ਜਿਹਾ ਬਣਾ ਕੇ ਸਵੇਰੇ ਸਵੇਰੇ ਆਪ ਖਾਵੇ, ਨਾਲੇ ਆਪਦੇ ਘਰ ਪਰਿਵਾਰ ਨੂੰ ਖਿਲਾਵੇ, ਤਾਂ ਉਹਦੇ ਨਾਲ ਲੂ ਲੱਗਣ ਦਾ ਮਤਲਬ ਹੀ ਨਹੀਂ ਹੈ।
ਹੂੰ। ਹੂੰ।
ਹੁਣ ਹੁਣ ਤੁਸੀਂ ਦੇਖੋ ਸਾਡੇ ਵਰਗੇ ਫਿਰਦੇ, ਕਿਉਂਕਿ ਗਿਆਨ ਇਹਨਾਂ ਗੱਲਾਂ ਦਾ ਮਾੜਾ ਮੋਟਾ ਹੈਗਾ, ਕਰਦੇ ਆ, ਕਈਆਂ ਨੂੰ ਕਰਵਾਉਂਦੇ ਵੀ ਆ। ਤੇ ਉਹ ਉਹ ਖਾਧਾ ਸਭ ਤੋਂ ਪਹਿਲੇ।
ਹੂੰ। ਅੱਛਾ।
ਜਿਵੇਂ ਬੰਦਾ ਕੰਮ ਕਰਦਾ ਉਹਨੂੰ ਬਾਸੀਆਂ ਆਈ ਜਾਂਦੀਆਂ ਨੇ, ਮੂੰਹ ਅੱਡੀ ਜਾਂਦਾ ਬੈਠਾ, ਤੇ ਉਹ ਫਿਰ ਜੇ ਸਵੇਰੇ ਸਲਾਦ ਖਾਧਾ ਹੋਊਗਾ ਬਾਸੀਆਂ ਨਹੀਂ ਹੁੰਦੀਆਂ ਜਿੰਨਾ ਮਰਜ਼ੀ।
ਹੂੰ। ਇਹ ਚੀਜ਼ ਨਹੀਂ ਹੋਣੀ।
ਹਾਂ, ਤੇ ਇਹ ਖਾਇਆ ਕਰੋ ਵੀ ਤੁਸੀਂ ਸਲਾਦ ਸਵੇਰੇ ਸਵੇਰੇ।
ਹੂੰ।
ਤੇ ਨਾਲੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫਰੂਟ, ਜਿਹੜਾ ਤੁਹਾਡਾ ਮਨਪਸੰਦ ਫਰੂਟ ਆ ਉਹ ਤਾਂ ਖਾਣਾ ਹੀ ਖਾਣਾ, ਪਰ ਨਾਲ ਤਰਬੂਜ ਖਾਣਾ
ਹੂੰ। ਗਰਮੀਆਂ 'ਚ।
ਬਹੁਤ, ਇਹਨੂੰ ਹਦਵਾਣਾ ਕਿਹਾ ਗਿਆ।
ਹੂੰ ਹੂੰ ਹੂੰ।
ਹਦਵਾਣਾ ਮਤਲਬ ਸਾਡੇ ਪੇਟ ਦਾ ਸਭ ਤੋਂ ਬੈਸਟ ਇਹ ਠੰਡਕ ਠੰਡਕ ਦੇਣ ਵਾਲਾ। ਇਹ ਤਰਬੂਜ ਖਾਓ, ਤਰਬੂਜ ਦੇ ਨਾਲ ਪਪੀਤਾ ਖਾ ਲਓ, ਪਪੀਤੇ ਦੇ ਨਾਲ ਇੱਕ ਅੱਧਾ ਤੁਹਾਨੂੰ ਆਲੂ ਬੁਖਾਰਾ ਮਿਲਦਾ ਉਹ ਖਾਓ।
ਹੂੰ।
ਜਿਵੇਂ ਹੁਣ ਮੌਸਮ ਦੇ ਮੁਤਾਬਕ ਜਾਮਣਾਂ ਆਉਂਦੀਆਂ ਨੇ, ਦੋ ਤਿੰਨ ਜਾਮਣਾਂ ਖਾ ਜਾਓ, ਯਾਰ ਕੁਛ ਖਾਓ।
ਹੂੰ।
ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਕਰੋਗੇ, ਮੈਂ ਕਹਿੰਦਾ ਹੁਣ ਕਈ ਲੋਕ ਮੈਨੂੰ ਕਹਿ ਦਿੰਦੇ ਨੇ ਗੋਇਲ ਸਾਹਿਬ ਤੁਸੀਂ ਤਾਂ ਸਾਰੇ ਸੌਦੇ ਉਹ ਦੱਸ ਦਿੰਦੇ, ਹੁਣ ਕਿੱਥੋਂ ਲਿਆਈਏ, ਇੰਨੀ ਕੁ ਤਾਂ ਤਨਖਾਹ ਹੈ, ਹੁਣ ਇਹ ਖਾਈਏ ਰੋਟੀ ਖਾਈਏ, ਕਿੱਧਰ ਨੂੰ ਜਾਈਏ।
ਇਹ ਖਾਈਏ।
ਮੈਂ ਕਹਿੰਦਾ ਇੱਕ ਡੰਗ ਰੋਟੀ ਘੱਟ ਖਾ ਲਓ,
ਹੂੰ।
ਦਹੀਂ ਖਾ ਲਓ ਸਵੇਰੇ ਸਵੇਰੇ। ਮਤਲਬ ਇਹ ਥੋੜ੍ਹੀ ਥੋੜ੍ਹੀ, ਦੇਖੋ ਮੇਰਾ ਦੱਸਣਾ ਫਰਜ਼ ਹੈ, ਜੋ ਮੈਨੂੰ ਪਤਾ ਮੈਂ ਤੁਹਾਨੂੰ ਦੱਸਦਾ। ਮੈਂ ਅੱਜ ਅਗਰ ਇਸ ਉਮਰ 'ਚ ਯੰਗ ਪਰਸਨੈਲਿਟੀ ਬਣਾ ਕੇ ਆਪਦੇ ਆਪ ਨੂੰ ਤੁਹਾਡੇ ਮੂਹਰੇ ਪੇਸ਼ ਕੀਤਾ ਹੋਇਆ ਤਾਂ ਮੈਂ ਵੀ ਕੁਛ ਨਾ ਕੁਛ ਕਰਦਾ।
ਹੂੰ।
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਨੂੰ ਦੇਖ ਕੇ ਲੋਕ ਪ੍ਰੇਰਿਤ ਹੋਣ ਕਿ ਜੇ ਗੋਇਲ ਸਾਹਿਬ ਇਸ ਉਮਰ ਦੇ ਵਿੱਚ ਕੰਮ ਕਰ ਰਹੇ ਆ ਬੈਠੇ, ਤਾਂ ਅਸੀਂ ਵੀ ਉਹਨਾਂ ਦੇ ਮੁਤਾਬਕ।
ਹੂੰ।
ਮੇਰਾ ਸਟਾਫ ਦੇਖੋ ਤੁਸੀਂ ਸਾਰਾ ਯੰਗ ਹੈ, ਪੱਚੀ ਪੱਚੀ ਤੀਹ ਤੀਹ ਸਾਲ ਦੇ ਨੇ।
ਹੂੰ। ਹੂੰ।
ਉਹ ਜਦ ਦੇਖਦੇ ਨੇ ਵੀ ਗੋਇਲ ਸਾਹਿਬ ਸੋਲਾਂ ਸਤਾਰਾਂ ਘੰਟੇ ਚੱਲੀ ਜਾ ਰਹੇ, ਉਹ ਉਹ ਤੱਕ ਉਹਨਾਂ ਦੇ ਜੇ ਕੋਈ ਦੁਖਦਾ ਹੁੰਦਾ ਤਾਂ ਵੀ ਨਹੀਂ ਮੈਨੂੰ ਦੱਸਦੇ, ਵੀ ਮੂਹਰੋਂ ਗੱਲਾਂ ਸੁਣਨ ਨੂੰ ਮਿਲਣਗੀਆਂ।
ਬਿਲਕੁਲ। ਬਿਲਕੁਲ।
ਤੇ ਇਸ ਇਸ ਕਰਕੇ ਨਾ ਜੇ ਇਹ ਛੋਟੀ ਛੋਟੀਆਂ ਗੱਲਾਂ ਨੇ ਕਰ ਲਓ। ਅੱਛਾ ਇੱਕ ਮੈਂ ਤੁਹਾਨੂੰ ਦੱਸਦਾ, ਕਈ ਲੋਕ ਨਾ ਕਹਿੰਦੇ ਗੋਇਲ ਸਾਹਿਬ ਡੱਕਾ ਤੋੜਦਾ ਨਹੀਂ, ਕਹਿਣਾ ਮੋੜਦਾ ਨਹੀਂ, ਅਸੀਂ ਗੱਲ ਵੀ ਤੁਹਾਡੀ ਮੰਨਦੇ ਹਾਂ, ਸੁਣਦੇ ਹਾਂ, ਪਰ ਸਾਤੋਂ ਹੁੰਦਾ ਨਹੀਂ, ਹੈ ਨਾ।
ਹੂੰ। ਹੁੰਦਾ ਨਹੀਂ। ਅੱਛਾ।
ਉਹ ਬੋਤਲ ਚੱਕ ਜੱਸ ਲਾਲ ਰੰਗ ਦੀ, ਇੱਕ ਮਾੜਾ ਜਿਹਾ ਉੱਠ ਕੇ ਉਹ ਚਿੱਟੇ ਡੱਬੇ ਚੱਕੀ, ਦੋਏ ਛੋਟੇ ਛੋਟੇ ਪੀਪੇ ਜੇ। ਹੁਣ ਜਦ ਆਪਾਂ ਬੈਠੇ ਨੈਚੁਰਲ ਦਿਖਾਉਂਦੇ ਹਾਂ ਲੋਕਾਂ ਨੂੰ ਚੀਜ਼, ਇਹ ਆ, ਇਹ ਅਸੀਂ ਨਾ ਫਿਰ ਇਹਨਾਂ ਨੂੰ ਡੱਬਿਆਂ 'ਚ ਬੰਦ ਕੀਤਾ। ਹੁਣ ਜਿਵੇਂ ਇਹ ਯੈਲੋ ਆ, ਇਹਨੂੰ ਅਸੀਂ ਦਿੱਤਾ ਹਿਮ ਪਾਵਰ ਯੈਲੋ।
ਹੂੰ।
ਇਹ ਅਸੀਂ ਬਹੁਤ ਦੇਰ ਪਹਿਲਾਂ ਹੀ ਨਾ ਇਹਨੂੰ ਰਜਿਸਟਰਡ ਕਰਾ ਲਿਆ ਸੀਗਾ ਜੀ ਨਾਮ ਨੂੰ, ਹਿਮ ਪਾਵਰ ਯੈਲੋ।
ਓਕੇ।
ਇਹ ਗ੍ਰੀਨ ਆ। ਹੁਣ ਜਿਵੇਂ ਇਹ ਗ੍ਰੀਨ ਆ, ਇਹ 'ਚ ਸਾਰੇ ਗ੍ਰੀਨ ਲੀਵਸ ਆ, ਜਿਵੇਂ ਚਲਾਈ ਦਾ ਪੱਤਾ, ਆਪਣਾ ਉਹ ਕੀ ਨਾਂ ਲੈਂਦੇ ਨੇ, ਹਾਰ ਸ਼ਿੰਗਾਰ ਦੇ ਪੱਤੇ, ਕੜੀ ਪੱਤਾ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਐਕਸਟ੍ਰੈਕਟ ਫਾਰਮ 'ਚ ਲੈ ਲਿਆ।
ਹਾਂਜੀ।
ਇਹ ਦੇਖੋ ਇੱਕ ਇੱਕ ਚੀਜ਼ ਮੈਂ ਤੇ ਲਿਖੀ, ਮੈਂਸ਼ਨ ਕੀਤੀ, ਹਰੜ ਵੀ ਹੈ ਇਹ 'ਚ, ਹੈ ਨਾ, ਇਹ 'ਚ ਆਮਲਾ ਵੀ ਆ, ਇਹਦੇ ਵਿੱਚ ਕਰਕਿਊਮਿਨ ਵੀ ਆ। ਦੇਖੋ ਕਕੁੰਬਰ ਆ, ਦੇਖੋ ਚੁਕੰਦਰ ਲਿਖਿਆ ਨਾ, ਨਾ ਆਪਣਾ ਖੀਰਾ, ਕਕੁੰਬਰ, ਇਹ ਸਾਰੀਆਂ ਸਹਿਜਣਾ, ਜਿਹਨੂੰ ਆਪਾਂ ਕਹਿ ਦਿੰਦੇ ਆ ਆਪਣਾ ਮੋਰਿੰਗਾ, ਐਲੋਵੀਰਾ, ਧਨੀਆ, ਹੈ ਨਾ ਜੀ।
ਹੂੰ। ਹੂੰ ਹੂੰ। ਹਾਂਜੀ, ਕੁੰਬਰ। ਓਕੇ।
ਇਹ ਇਹ ਆ ਦੇਖੋ ਆ ਕੀ ਹੈ, ਹਾਂ, ਬਾਰਲਿਕ।
ਪਤਾ ਨਹੀਂ। ਬਾਹਰਲੇ।
ਉਸ ਤੋਂ ਬਾਅਦ ਇਹਦੇ ਵਿੱਚ ਇਹ ਹੈਗਾ, ਇਹ ਸਾਰੀਆਂ ਚੀਜ਼ਾਂ, ਗਲੋਏ ਵੀ ਪਾਈ ਹੋਈ ਆ, ਮਤਲਬ ਸਾਰੇ ਗ੍ਰੀਨ ਜਿੰਨੇ ਲੀਵਸ ਆ ਉਹ ਸਾਰੇ ਇਹ 'ਚ ਪਾ ਕੇ ਦਿੱਤੇ ਕਿ ਇਹਨੂੰ ਪਾਣੀ 'ਚ ਪਾਓ।
ਗ੍ਰੀਨ ਟੀ।
ਇਹਦੇ ਵਿੱਚ ਖੋਲ੍ਹ ਕੇ ਦੇਖੋ, ਇਹ ਪਾਊਚ ਬਣਾਇਆ ਮੈਂ ਅੱਜ, ਮੈਂ ਪੂਰੀ ਦੁਕਾਨ ਖੋਲ੍ਹਤੀ ਤੇਰੇ ਮੂਹਰੇ।
ਅੱਛਾ।
ਇਹ ਇਹ ਬਣਾਇਆ ਜੀ ਇੱਦਾਂ ਪਾਊਚ, ਇੱਕ ਪਾਊਚ ਇੱਦਾਂ ਖੋਲ੍ਹਣਾ, ਸਵੇਰੇ ਸਵੇਰੇ ਇੱਕ ਕੋਸੇ ਜਿਹੇ ਪਾਣੀ 'ਚ ਪਾਉਣਾ ਅਤੇ ਉਸ ਤੋਂ ਬਾਅਦ ਇਹਦੀ ਖੁਸ਼ਬੂ ਲੈ ਕੇ ਦੇਖਣੀ
ਅੱਛਾ। ਹੂੰ।
ਹੈ ਨਾ, ਕਿ ਇੱਕ ਚੀਜ਼ ਪਤਾ ਲੱਗ ਹਰ ਚੀਜ਼ ਦੀ।
ਹਾਂ, ਜਿੱਦਾਂ ਗ੍ਰੀਨ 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 ਹਾਂ, ਵੀਟ ਗ੍ਰਾਸ।
ਵੀਟ ਵੀਟ ਗ੍ਰਾਸ ਦੀ ਵੀ ਆਊਗੀ, ਵੀਟ ਗ੍ਰਾਸ ਵੀ ਆਊਗਾ, ਮੋਰਿੰਗਾ ਵੀ ਆਊਗਾ। ਇਹ ਉਹ ਚੀਜ਼ਾਂ ਨੇ ਜਿਹੜੇ ਮਤਲਬ ਕੈਂਸਰ ਦੇ ਮਰੀਜ਼ ਨੇ ਉਹਨਾਂ ਨੂੰ, ਜਾਂ ਕਹਿ ਲਓ ਕਿ ਜਿਹੜੇ ਥਕਾਵਟ ਦੇ, ਕਿਸੇ ਤਰ੍ਹਾਂ ਦੀ ਬਿਮਾਰੀ ਲੱਗ ਹੀ ਨਹੀਂ ਸਕਦੀ, ਹਰ ਬੰਦਾ ਖਾ ਸਕਦਾ ਇਹਨੂੰ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਇਹ ਬਣਾਇਆ।
ਅੱਛਾ ਜੀ। ਹੂੰ
ਔਰ ਇਹਦੀ ਜਿੰਨੀ ਜਿੰਨਾ ਕੁ ਬਣਦਾ ਸਾਡੇ ਕੋਲ ਇਹਦੀ ਡਿਮਾਂਡ ਹੀ ਨਹੀਂ ਪੂਰੀ ਹੁੰਦੀ। ਇਹਨੂੰ ਖਾਣ ਦੇ ਸ਼ੌਕੀਨ ਵੀ ਅੱਡ ਹੀ ਨੇ, ਜਿਵੇਂ ਗ੍ਰੀਨ ਗਰੂਨ ਟੀ ਪੀਂਦੇ ਆ ਲੋਕੀ, ਇਹ ਖਾਓ।
ਹੂੰ। ਹਾਂਜੀ, ਇਹਦੇ ਵਿੱਚ ਹੀ ਆ ਉਹ ਵੀ।
ਇਹਦੇ 'ਚ ਸਾਰੇ ਯੈਲੋ ਨੇ ਜੀ।
ਅੱਛਾ ਜੀ।
ਜਿਵੇਂ ਯੈਲੋ ਦੇ ਵਿੱਚ ਸਭ ਤੋਂ ਵੱਧ ਕੀ ਆਉਂਦਾ, ਮੈਂ ਤੁਹਾਨੂੰ ਦੱਸ ਦਿੰਦਾ, ਪਪੀਤਾ ਹੋ ਗਿਆ ਹੈ ਨਾ, ਹਲਦੀ ਹੋ ਗਈ, ਇੱਦਾਂ ਦੀਆਂ ਸਾਰੀਆਂ ਚੀਜ਼ਾਂ, ਇਹਨਾਂ ਦੇ ਸੀਡਸ ਹੋ ਗਏ। ਔਰ ਇਹ ਜਿਹੜੇ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਅਸੀਂ ਕਹਿੰਦੇ ਹੁੰਦੇ ਹਾਂ ਦਿਨ 'ਚ ਤਿੰਨ ਵਾਰੀ। ਇੱਕ ਇੱਕ ਹੋ ਗਿਆ ਗ੍ਰੀਨ, ਤੜਕੇ ਤੜਕੇ ਲਓ।
ਹੂੰ
ਇਹ ਜਿਹੜਾ ਯੈਲੋ ਹੈ, ਇਹ ਦੁਪਹਿਰੇ ਰੋਟੀ ਤੋਂ ਬਾਅਦ ਲੈਣਾ।
ਹੂੰ।
ਇੱਕ ਇਹ ਰੈੱਡ ਆ, ਇਹ ਇਹ ਜਿਹੜਾ ਰੈੱਡ ਹੈ ਨਾ ਜੀ, ਇਹ ਵੀ ਪਾਊਚ ਵਿੱਚ ਵੀ ਆ ਰਿਹਾ, ਇਹ ਇਹ ਇੱਦਾਂ ਵੀ ਹੈ।
ਅੱਛਾ ਜੀ।
ਇਹ ਸਾਡੇ ਉਹ ਦੇਖੋ ਗ੍ਰੀਨ ਬੋਤਲ ਪਈ ਹੈ ਨਾ ਵੱਡੀ, ਉਹ ਇਹਦੀ ਜਗ੍ਹਾ।
ਲਿਕੁਇਡ, ਹਾਂਜੀ।
ਇਹ ਦੇਖੋ, ਇਹ ਪਾਊਚ ਵੀ ਦਿੰਦੇ ਆ, ਬੋਤਲ 'ਚ ਵੀ ਦਿੰਦੇ ਆ। ਜਿਵੇਂ ਜਿਵੇਂ ਇਹ ਹਾਂ, ਇਹ ਲਿਕੁਇਡ ਫਾਰਮ 'ਚ ਵੀ ਹੈ, ਜਿਵੇਂ ਬੱਚੇ ਪੀਂਦੇ ਨਹੀਂ ਨਾ ਪਾਊਚ ਜਾਂ, ਇਹ ਬੱਚਿਆਂ ਨੂੰ ਦਿੰਦੇ ਹਾਂ ਅਸੀਂ।
ਲਿਕੁਇਡ ਫਾਰਮ 'ਚ ਵੀ ਹੈਗਾ। ਹੂੰ
ਇਹ ਸਾਰਾ ਮਤਲਬ ਇਹਦਾ ਇੱਕ ਇੱਕ ਤੀਹ ਐਮ ਐਲ, ਮਤਲਬ ਉੱਪਰ ਢੱਕਣ ਹੈ ਤੀਹ ਐਮ ਐਲ ਦਾ, ਇਹਨੂੰ ਐ ਗਲਾਸ 'ਚ ਪਾਉਣਾ, ਇਹ 'ਚ ਦੋ ਵਾਰੀ ਢੱਕਣ ਭਰ ਕੇ ਤੀਹ ਦੀ ਜਗ੍ਹਾ ਸੱਠ ਐਮ ਐਲ ਪਾਣੀ ਪਾ ਦੇਣਾ, ਬੱਚੇ ਚਾਅ ਨਾਲ ਪੀਂਦੇ ਆ ਜੀ। ਔਰ ਸਾਰੇ ਫਰੂਟ ਸਭ ਦਾ ਅਰਕ ਮਿਲ ਗਿਆ ਉਹਨਾਂ ਨੂੰ, ਹਰ ਪੱਤੇ ਦਾ ਉਹਨੂੰ ਅਰਕ ਮਿਲ ਜਾਂਦਾ ਬੱਚੇ ਨੂੰ।
ਹੂੰ ਹੂੰ ਹੂੰ।
ਮਤਲਬ ਇਹ ਚੀਜ਼ ਦਿੱਤੀ, ਇੱਧਰਲੀ ਸਾਈਡ 'ਤੇ ਰੱਖ ਲਓ ਆਪਣੇ ਕੋਲੇ। ਅਤੇ ਇਹ ਇਹ ਜਿਹੜਾ ਰੈੱਡ ਦਿੱਤਾ, ਇਹਦੇ ਵਿੱਚ ਸਾਰੇ ਰੈੱਡ ਲੀਵਸ ਨੇ।
ਅੱਛਾ ਜੀ।
ਹਾਂ, ਅਤੇ ਇਹ ਚੀਜ਼ ਇੱਕ ਆਪਦੇ ਆਪ 'ਚ ਅਲੱਗ ਹੈ। ਇਹਦਾ ਜੇ ਤੁਸੀਂ ਟੇਸਟ ਕਰੋਗੇ ਨਾ, ਤੁਹਾਨੂੰ ਚੁਕੰਦਰ ਦਾ ਟੇਸਟ, ਗਾਜਰ ਦਾ ਟੇਸਟ, ਸਾਰਾ ਟੇਸਟ ਆਊਗਾ।
ਮੈਂ ਕਹਿਣ ਹੀ ਲੱਗੀ ਸੀ, ਲੋਕ ਉੱਦਾਂ ਦੀ ਸ਼ਕਲ ਉਵੇਂ ਲੱਗਦੀ।
ਔਰ ਜਿਵੇਂ ਆਪਾਂ ਬਾਜ਼ਾਰ 'ਚ ਜਾਂਦੇ ਹਾਂ ਵੀ ਕੈਰਟ ਜੂਸ ਪਿਲਾਓ, ਪੰਜਾਹ ਰੁਪਏ ਲੈ ਲੈਂਦਾ, ਪੰਦਰਾਂ ਵੀਹ ਮਿੰਟ ਬਿਠਾਉਂਦਾ, ਕਈ ਵਾਰੀ ਘੋਲ ਹੀ ਕਰ ਜਾਂਦੇ ਹਾਂ।
ਹੂੰ
ਘਰੇ ਰੱਖੋ ਇਹਨੂੰ, ਘੜੇ ਦਾ ਪਾਣੀ ਪਾਓ, ਇਹਦੇ ਦੋ ਢੱਕਣ ਖੋਲ੍ਹ ਕੇ ਪਾਓ ਗਲਾਸ ਵਿੱਚ, ਮਜ਼ੇ ਨਾਲ ਪੀਓ, ਪੂਰਾ ਟੇਸਟ ਸੇਮ ਔਰ ਪੂਰੀ ਤਰ੍ਹਾਂ ਇਹ ਐਕਸਟ੍ਰੈਕਟ ਕੱਢੇ ਹੋਏ ਨੇ ਜਸ ਪੂਰੇ।
ਹੂੰ। ਅੱਛਾ। ਹੂੰ
ਕਦੇ ਤੁਹਾਨੂੰ ਫੈਕਟਰੀ ਦਾ ਮੈਂ ਸੀਨ ਦਿਖਾਊਂਗਾ ਇਹਦੇ ਵਿੱਚ ਇਹ ਕਿਵੇਂ ਬਣਦਾ। ਔਰ ਬੋਤਲ ਹੀ ਮੈਂ ਇਹਨੂੰ ਘੱਟੋ ਘੱਟ ਡੇਢ ਸੌ ਰੁਪਏ ਦੀ ਤਾਂ ਖਾਲੀ ਬੋਤਲ ਲਾਈ ਹੈ ਪਿਓਰ, ਮਤਲਬ ਇਸ ਬੋਤਲ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਕਿ ਇਹ ਬੋਤਲ ਦਾ ਕੋਈ ਐਕਸਟ੍ਰੈਕਟ ਦੇ ਨਾਲ ਕੋਈ ਪ੍ਰਭਾਵ ਆ ਜਾਊਗਾ, ਇਹ ਪਿਓਰ ਨੇ, ਮੈਡੀਕੇਟਡ।
ਹੂੰ
ਅਤੇ ਇਸ ਤੋਂ ਬਾਅਦ ਲੋਕੀ ਬੋਤਲਾਂ ਲੈ ਕੇ ਜਾਂਦੇ ਨੇ, ਜਿਵੇਂ ਤਿੰਨ ਗ੍ਰੀਨ, ਰੈੱਡ, ਯੈਲੋ, ਅਗਲੇ ਕਹਿੰਦੇ ਦੋ ਦੋ ਦੇ ਦਿਓ, ਘਰੇ ਸਭ ਦੇ ਪੀ ਕੇ ਉਦੋਂ ਬਾਅਦ ਛੇ ਬੋਤਲਾਂ ਸਿੱਧੀਆਂ ਫਰਿੱਜ 'ਚ ਪਾਣੀ ਪਾਉਣ ਦੇ।
ਹੂੰ। ਪਾਣੀ ਵਾਲੀਆਂ, ਹਾਂ।
ਹਾਂ, ਬਹੁਤ ਵਧੀਆ ਚੀਜ਼ ਹੈ। ਅਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਦੇਖੋ,
ਪਿਓਰਿਟੀ ਬਲੱਡ।
ਇਹ ਬਲੱਡ ਨੂੰ ਇਨਕਰੀਜ਼ ਕਰਦਾ। ਜਿਨ੍ਹਾਂ ਦੇ ਬੱਚੇ ਕਹਿੰਦੇ ਨੇ ਬੱਚਿਆਂ ਦਾ ਮਾਈਂਡ ਨਹੀਂ ਸ਼ਾਰਪ ਹੈਗਾ, ਇਹ ਉਸ ਚੀਜ਼ ਨੂੰ ਸ਼ਾਰਪ ਕਰਦਾ।
ਹੂੰ, ਪਿਉਰੀਫਾਈ ਬਲੱਡ ਹੈ।
ਇਹ ਸਾਰੇ ਮੈਂ ਤੁਹਾਨੂੰ ਦੱਸਣੇ ਸੀਗੇ ਕਿ ਲੂ ਤੋਂ ਬਚਾਉਣ ਲਈ ਬਹੁਤ ਜ਼ਬਰਦਸਤ ਚੀਜ਼ਾਂ ਨੇ ਇਹ।
ਅੱਛਾ।
ਔਰ ਜਿਹੜੇ ਲੋਕ ਲੈਂਦੇ ਆ, ਜਿਵੇਂ ਹੁਣ ਐਰੋਪਲੇਨ 'ਚ ਲੋਕ ਸਫ਼ਰ ਕਰਦੇ ਆ, ਹੋਰ ਕਰਦੇ ਆ, ਫਿਰ ਉਹ ਇਹ ਪਾਊਚ ਲੈ ਜਾਂਦੇ ਆ।
ਹੂੰ
ਜਿਨ੍ਹਾਂ ਨੇ ਘਰਾਂ 'ਚ ਰੱਖਣੇ ਆ, ਬੋਤਲ 'ਚ ਲੈ ਕੇ ਜਾਂਦੇ ਆ। ਤਾਂ ਇਹ ਇਸ ਕਰਕੇ ਇਹ ਇਹ ਕੋਈ ਛੋਟੀ ਇਨਵੈਸਟਮੈਂਟ ਨਹੀਂ ਹੈ, ਇਹ ਕਈ ਕਰੋੜ ਰੁਪਏ ਦਾ ਪ੍ਰੋਜੈਕਟ ਆ, ਕਈ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਜਿੱਥੇ ਭਰੀਆਂ ਜਾਂਦੀਆਂ ਨੇ ਬਣਦਾ, ਔਰ ਉਸ ਤੋਂ ਬਾਅਦ ਇਹਨੂੰ ਪ੍ਰੀਜ਼ਰਵੇਟਿਵ ਦੇ ਕੇ ਇਹਨੂੰ ਲਾਈਫ ਲੌਂਗ ਕਰਨਾ, ਤਾਂ ਇਹ ਕਈ ਕਰੋੜ ਦਾ ਪ੍ਰੋਜੈਕਟ ਹੈ।
ਹੂੰ
ਇਸ ਕਰਕੇ ਲੱਗਾ ਹੋਇਆ ਕਿ ਲੋਕ ਇਹਨੂੰ ਲੈਂਦੇ ਆ। ਜੇ ਤੁਸੀਂ ਹਾਲੇ ਤੱਕ ਨਹੀਂ ਲਿਆ, ਤੁਸੀਂ ਪਿੱਛੇ ਹੋ, ਤਾਂ ਇਸ ਗੱਲ ਦਾ ਧਿਆਨ ਰੱਖਿਓ।
ਹੂੰ
ਔਰ ਜਦੋਂ ਵੀ ਤੁਸੀਂ ਮੇਰੇ ਕੋਲ ਆਉਂਦੇ ਹੋ, ਇਹ ਜ਼ਰੂਰ ਮੰਗੋ ਕਿ ਯੈਲੋ, ਗ੍ਰੀਨ ਤੇ ਰੈੱਡ ਗੋਇਲ ਸਾਹਿਬ ਉਹ ਜ਼ਰੂਰ ਦਿਓ ਸਾਨੂੰ।
ਹੂੰ
ਔਰ ਕੋਈ ਵੱਡੀ ਗੱਲ ਵੀ ਨਹੀਂ ਹੈਗੀ, ਇਹਦੀ ਕੀਮਤ ਜ਼ਿਆਦਾ ਨਹੀਂ ਹੈਗੀ, ਚਾਰ ਪੰਜ ਹਜ਼ਾਰ ਦੀਆਂ ਨੇ ਸਾਰੀਆਂ ਇਹ। ਔਰ ਆਹ ਤੇਰ੍ਹਾਂ ਸੌ ਪੰਜਾਹ ਦੀ ਇੱਕ ਬੋਤਲ ਹੈ, ਔਰ ਇਹ ਤਿੰਨ ਲਓਗੇ ਉਨਤਾਲੀ ਸੌ, ਹੈ ਨਾ।
ਹੂੰ
ਲੈਸ ਲੂਸ ਕਰਕੇ ਤੁਹਾਨੂੰ ਤਿੰਨ ਸੌ, ਤਿੰਨ ਸਾਢੇ ਤਿੰਨ ਹਜ਼ਾਰ ਦੀਆਂ ਪੈਂਦੀਆਂ ਨੇ, ਤਾਂ ਮਹੀਨਾ ਡੇਢ ਮਹੀਨਾ ਬੜੇ ਆਰਾਮ ਨਾਲ ਘਰ 'ਚ ਕੱਢ ਜਾਂਦੀਆਂ ਨੇ।
ਹੂੰ
ਕੋਈ ਵੀ ਜੂਸ, ਕੋਈ ਵੀ ਸ਼ਰਬਤ ਤੋਂ ਮਤਲਬ ਕਿਫਾਇਤੀ ਨਹੀਂ ਹੋ ਸਕਦਾ, ਸਭ ਤੋਂ ਵਧੀਆ।
ਉੱਪਰ ਨੇ। ਹੂੰ
ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਦੁੱਧ ਅੱਜ ਕੱਲ੍ਹ ਕਹਿੰਦੇ ਨਕਲੀ ਆ, ਦਹੀਂ ਨਕਲੀ ਆ, ਇਹ ਪਿਓਰ ਅਸਲੀ ਹੈ।
ਹੂੰ
ਉਹ ਸਾਰੀਆਂ ਚੀਜ਼ਾਂ ਛੱਡ ਕੇ ਚਾਹੇ ਆਹ ਹੀ ਲੈ ਲਓ, ਹੈ ਨਾ।
ਹੂੰ
ਜੇ ਦੁੱਧ ਪੀਣ ਦਾ ਮਨ ਹੈ ਤਾਂ ਮਿੱਤਰੋ ਇੱਕ ਕੰਮ ਕਰਿਓ, ਨਾਰੀਅਲ ਕਦੇ ਕੱਟ ਕੇ ਨਾ, ਮੇਰੀ ਇੱਕ ਵਾਰੀ ਗੱਲ ਮੰਨ ਲਿਓ, ਬਾਅਦ 'ਚ ਤੁਹਾਡੀ ਮਰਜ਼ੀ ਜੋ ਕਰਨਾ।
ਹੂੰ
ਨਾਰੀਅਲ ਜਿਹੜਾ ਹੁੰਦਾ ਕੱਚਾ ਨਾਰੀਅਲ ਦੇ ਛੋਟੇ ਛੋਟੇ ਟੁਕੜੇ, ਛੋਟੇ ਛੋਟੇ ਟੁਕੜੇ ਕਰਕੇ ਮਿਕਸੀ 'ਚ ਪਾ ਲਓ, ਉਹਦੇ ਵਿੱਚ ਇੱਕ ਕੱਪ ਪਾਣੀ ਪਾਓ, ਡੇਢ ਕੱਪ ਪਾਣੀ ਪਾ ਲਓ, ਉਹਨੂੰ ਗ੍ਰਾਈਂਡ ਕਰ ਦਿਓ ਪੂਰਾ।
ਹੂੰ।
ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਉਹਨੂੰ ਕੱਪੜੇ 'ਚ ਪਾ ਕੇ ਨਿਚੋੜ ਲਓ, ਬਰੀਕ ਕੱਪੜੇ 'ਚ ਨਿਚੋੜ ਨਿਚੋੜ ਕੇ ਉਹਦਾ ਕੱਢ ਲਓ ਥੱਲੇ, ਜਿਹੜਾ ਉਹ ਦੁੱਧ ਨਿਕਲੂਗਾ। ਕੋਈ ਵੀ ਦੁੱਧ ਉਹਦੇ ਮੁਕਾਬਲੇ ਮਿਨਰਲ ਨਹੀਂ ਹੋ ਸਕਦਾ, ਕਿਸੇ ਵੀ ਦੁੱਧ 'ਚ ਉਹਦੇ ਮੁਕਾਬਲੇ ਤੱਤ ਨਹੀਂ ਹੋ ਸਕਦੇ। ਉਹਨੂੰ ਕਿਸੇ ਲੈਬ 'ਚ ਟੈਸਟ ਕਰਾ ਲਿਓ, ਕੋਕੋਨਟ ਮਿਲਕ, ਔਰ ਉਹਦੀ ਚਾਹ ਬਣਾਓ, ਡੀਸੈਂਟ ਬਣਦੀ ਹੈ।
ਅੱਛਾ, ਜਿਹੜਾ ਕੋਕੋਨਟ ਵਾਲਾ ਚਾਹ ਵੀ ਬਣ ਜਾਂਦੀ ਉਹਦੀ?
ਉਹਦੀ ਕੌਫੀ ਬਣਾਓ, ਡੀਸੈਂਟ ਬਣਦੀ ਹੈ। ਉਹਦਾ ਦਹੀਂ ਜਮਾਓ, ਡੀਸੈਂਟ ਬਣਦਾ। ਉਹਦਾ ਪਨੀਰ ਬਣਾਓ, ਡੀਸੈਂਟ ਬਣਦਾ।
ਅੱਛਾ।
ਉਹ ਅਸਲੀ ਦੁੱਧ ਬਣ ਜਾਂਦਾ,
ਹੂੰ
ਉਹ ਦੁੱਧ ਪੀਓ।
ਹੂੰ ਬਹੁਤ ਬਹੁਤ ਸ਼ੁਕਰੀਆ ਸਰ।